ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਤੂੰ ਏ ਅੱਲਾ ਰਾਮ ਵੀ ਤੂੰ ਏ, ਤੂੰ ਏ ਮੌਲਾ ਸ਼ਾਮ ਵੀ ਤੂੰ ਏ। ਤੂੰ ਏ ਮੱਕਾ ਮਥੁਰਾ ਤੂੰ ਏ, ਸਭ ਦਾ ਤੀਰਥ ਧਾਮ ਵੀ ਤੂੰ ਏ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਜ਼ਿੰਦਗੀ ਮੇਰੀ ਜੀਂਦਾ ਤੂੰ ਏ, ਮੇਰਾ ਫਟਿਆ ਸੀਂਦਾ ਤੂੰ ਏ। ਦੁਨੀਆ ਸਾਰੀ ਰੈਣ ਬਸੇਰਾ, ਸਦੀਵੀ ਅੰਮ੍ਰਿਤ ਪੀਂਦਾ ਤੂੰ ਏ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਹਰ ਜੋਗੀ ਦੇ ਜੋਗ ਚ ਤੂੰ ਏ, ਹਰ ਭੋਗੀ ਦੇ ਭੋਗ ਚ ਤੂੰ ਏ। ਜਿਸ ਤੋਂ ਚਾਹਵੇਂ ਦਾਨ ਕਰਾਵੇਂ, ਹਰ ਲੋਭੀ ਦੇ ਲੋਭ ਚ ਤੂੰ ਏ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਛਾਂ ਵੀ ਤੂੰ ਏ, ਧੁੱਪ ਵੀ ਤੂੰ ਏ, ਪਿਆਸ ਵੀ ਤੂੰ ਏ, ਭੁੱਖ ਵੀ ਤੂੰ ਏ। ਯਾਦ ਕਰਾਂ ਮੈਂ ਦੁੱਖ ਵੀ ਤੂੰ ਏ, ਸ਼ੁਕਰ ਮਨਾਵਾਂ ਸੁੱਖ ਵੀ ਤੂੰ ਏ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਕੋਈ ਨਾ ਜਾਣੇ ਹਸਤੀ ਤੇਰੀ, ਹਰ ਹਸਤੀ ਦਾ ਮਾਲਕ ਤੂੰ ਏ। ਜਿਨ੍ਹਾਂ ਨੇ ਦੁਨੀਆ ਜਿੱਤੀ, ਉਹਨਾਂ ਦਾ ਵੀ ਚਾਲਕ ਤੂੰ ਏ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ। ਮੇਰੇ ਮਾਲਕਾ, ਤੂੰ ਹੀ ਤੂੰ ਏ ਸਭ ਤੂੰ।